ਕੈਲੀਫੋਰਨੀਆ ਦੀ ਸਟੇਟ ਸੈਨੇਟਰ ਦੇ ਉੱਤੇ ਲਾਸੂਟ ਹੋਇਆ ਆ ਉਸ ਦੇ ਸਾਬਕਾ ਚੀਫ ਆਫ ਸਟਾਫ ਦੇ ਦੁਆਰਾ। ਉਸ ਨੇ ਕਥਿਤ ਤੌਰ ਦੇ ਉੱਤੇ ਦੋਸ਼ ਲਾਏ ਆ ਵੀ ਉਸ ਦੇ ਨਾਲ ਸੈਕਸ਼ੂਅਲ ਹਰਾਸਮੈਂਟ ਆ ਉਹ ਹੁੰਦੀ ਰਹੀ ਤੇ ਉਸ ਦੇ ਉਲਟ ਰਿਟੈਲੀਏਸ਼ਨ ਹੋਈ ਆ। ਸਟੇਟ ਸੈਨੇਟਰ ਮਰੀ ਅਲਵਰਾਡੋ ਗਿੱਲ, ਜਿਸ ਨੇ ਰੀਸੈਂਟਲੀ he I think ਆਪਣਾ ਅ, ਜਿਹੜਾ ਉਹ ਚੇਂਜ ਕੀਤਾ ਸੀਗਾ ਅ, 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 ਜਿਹੜੀ ਪਾਰਟੀ ਆ, ਉਸ ਦੇ ਜਿਹੜੇ ਸਾਬਕਾ ਚੀਫ ਆਫ ਸਟਾਫ ਨੇ ਇਸ ਦੇ ਉੱਤੇ ਜਿਹੜੇ ਆ ਉਹ ਦੋਸ਼ ਲਗਾਏ ਹੈਗੇ ਆ। ਕਹਿੰਦੇ ਉਹਨੇ ਤਾਂ ਇੱਥੋਂ ਤੱਕ ਵੀ ਕਿਹਾ ਅ, ਵੀ ਭਾਈ ਮੈਨੂੰ ਉਸਨੇ ਸੈਕਸ ਸਲੇਵ ਜਿਹੜਾ ਉਹ ਬਣਾ ਕੇ ਰੱਖਿਆ ਸੀ। ਇਹ ਜਿਹੜਾ ਲਾਸੂਟ ਆ ਸੈਕਰਾਮੈਂਟੋ ਕਾਉਂਟੀ ਸੁਪੀਰੀਅਰ ਕੋਰਟ ਦੇ ਵਿੱਚ ਫਾਈਲ ਕੀਤਾ ਗਿਆ ਆ। ਅ, ਦੋ ਹਜ਼ਾਰ ਤੇਈ ਦਾ ਇਹ ਮਾਮਲਾ ਉਸ ਦੇ ਦੁਆਰਾ ਦੱਸਿਆ ਗਿਆ ਆ। ਉਹਨੇ ਇਹ ਦਾਅਵਾ ਕੀਤਾ ਇਸ ਦੇ ਵਿੱਚ ਵੀ ਉਹ ਬੜੇ erratic, controlling, sexual dominating abuse of authority and power ਦੇ ਅ, ਜਿਹੜੇ ਦੋਸ਼ ਆ, ਕਥਿਤ ਦੋਸ਼ ਆ, ਉਸ ਉੱਤੇ ਲਾਏ ਆ। ਅ, ਕਹਿੰਦੇ ਵੀ ਕੁਇਡ ਪ੍ਰੋ ਕੋ ਜਿਹੜਾ ਰਿਲੇਸ਼ਨਸ਼ਿਪ ਆ ਇਹਨਾਂ ਦੇ ਵਿੱਚ ਅ, ਜਿਹੜਾ ਉਹ ਬਣਿਆ ਸੀਗਾ। ਅਲਵਰਾਡੋ ਗਿੱਲ ਦੇ ਸੈਨੇਟਰ ਦੇ ਜਿਹੜੇ ਲਾਇਰ ਨੇ ਇਹਨਾਂ ਸਾਰੇ ਦੋਸ਼ਾਂ ਨੂੰ ਨਕਾਰਿਆ ਹੈਗਾ ਆ। ਉਹਨਾਂ ਨੇ ਕਿਹਾ ਆ ਵੀ ਇਹ ਜਿਹੜਾ ਸਾਬਕਾ EMPLOYEE ਆ, ਇਹ ਡਿਸਗਰੰਟਲਡ ਆ, ਨਾਰਾਜ਼ ਆ ਤੇ ਇਸ ਨੇ ਜਾਣ ਬੁੱਝ ਕੇ ਇਹ ਜਿਹੜੀ ਇੱਕ ਸਟੋਰੀ ਆ, ਕਹਾਣੀ ਆ, ਫੈਬਰੀਕੇਟ ਕਰਕੇ ਅ, ਬਣਾਈ ਆ, ਜਿਸ ਦੇ ਵਿੱਚ ਕੋਈ ਵੀ ਸਬੂਤ ਨਹੀਂ ਆ। ਤੇ ਅ, ਕਹਿੰਦੇ ਵੀ ਜਿਹੜੇ ਸੈਨੇਟਰ ਆ ਉਹ ਪੂਰੀ ਤਰ੍ਹਾਂ ਅ, ਇਸ ਦੇ ਵਿੱਚੋਂ ਸਾਫ਼ ਸੁਥਰੇ ਹੋ ਕੇ ਜਿਹੜੇ ਉਹ ਨਿਕਲਣਗੇ। ਇਹ ਕੈਲੀਫੋਰਨੀਆ ਦੀ ਸਟੇਟ ਸੈਨੇਟਰ ਦੇ ਉੱਤੇ ਲਾਸੂਟ ਹੋਇਆ ਆ ਉਸ ਦੇ ਸਾਬਕਾ ਚੀਫ ਆਫ ਸਟਾਫ ਦੇ ਦੁਆਰਾ। ਉਸ ਨੇ ਕਥਿਤ ਤੌਰ ਦੇ ਉੱਤੇ ਦੋਸ਼ ਲਾਏ ਆ ਵੀ ਉਸ ਦੇ ਨਾਲ ਸੈਕਸ਼ੂਅਲ ਹਰਾਸਮੈਂਟ ਆ ਉਹ ਹੁੰਦੀ ਰਹੀ ਤੇ ਉਸ ਦੇ ਉਲਟ ਰਿਟੈਲੀਏਸ਼ਨ ਹੋਈ ਆ। ਸਟੇਟ ਸੈਨੇਟਰ ਮਰੀ ਅਲਵਰਾਡੋ ਗਿੱਲ, ਜਿਸ ਨੇ ਰੀਸੈਂਟਲੀ he I think ਆਪਣਾ ਅ, ਜਿਹੜਾ ਉਹ ਚੇਂਜ ਕੀਤਾ ਸੀਗਾ ਅ, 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 ਜਿਹੜੀ ਪਾਰਟੀ ਆ, ਉਸ ਦੇ ਜਿਹੜੇ ਸਾਬਕਾ ਚੀਫ ਆਫ ਸਟਾਫ ਨੇ ਇਸ ਦੇ ਉੱਤੇ ਜਿਹੜੇ ਆ ਉਹ ਦੋਸ਼ ਲਗਾਏ ਹੈਗੇ ਆ। ਕਹਿੰਦੇ ਉਹਨੇ ਤਾਂ ਇੱਥੋਂ ਤੱਕ ਵੀ ਕਿਹਾ ਅ, ਵੀ ਭਾਈ ਮੈਨੂੰ ਉਸਨੇ ਸੈਕਸ ਸਲੇਵ ਜਿਹੜਾ ਉਹ ਬਣਾ ਕੇ ਰੱਖਿਆ ਸੀ। ਇਹ ਜਿਹੜਾ ਲਾਸੂਟ ਆ ਸੈਕਰਾਮੈਂਟੋ ਕਾਉਂਟੀ ਸੁਪੀਰੀਅਰ ਕੋਰਟ ਦੇ ਵਿੱਚ ਫਾਈਲ ਕੀਤਾ ਗਿਆ ਆ। ਅ, ਦੋ ਹਜ਼ਾਰ ਤੇਈ ਦਾ ਇਹ ਮਾਮਲਾ ਉਸ ਦੇ ਦੁਆਰਾ ਦੱਸਿਆ ਗਿਆ ਆ। ਉਹਨੇ ਇਹ ਦਾਅਵਾ ਕੀਤਾ ਇਸ ਦੇ ਵਿੱਚ ਵੀ ਉਹ ਬੜੇ erratic, controlling, sexual dominating abuse of authority and power ਦੇ ਅ, ਜਿਹੜੇ ਦੋਸ਼ ਆ, ਕਥਿਤ ਦੋਸ਼ ਆ, ਉਸ ਉੱਤੇ ਲਾਏ ਆ। ਅ, ਕਹਿੰਦੇ ਵੀ ਕੁਇਡ ਪ੍ਰੋ ਕੋ ਜਿਹੜਾ ਰਿਲੇਸ਼ਨਸ਼ਿਪ ਆ ਇਹਨਾਂ ਦੇ ਵਿੱਚ ਅ, ਜਿਹੜਾ ਉਹ ਬਣਿਆ ਸੀਗਾ। ਅਲਵਰਾਡੋ ਗਿੱਲ ਦੇ ਸੈਨੇਟਰ ਦੇ ਜਿਹੜੇ ਲਾਇਰ ਨੇ ਇਹਨਾਂ ਸਾਰੇ ਦੋਸ਼ਾਂ ਨੂੰ ਨਕਾਰਿਆ ਹੈਗਾ ਆ। ਉਹਨਾਂ ਨੇ ਕਿਹਾ ਆ ਵੀ ਇਹ ਜਿਹੜਾ ਸਾਬਕਾ EMPLOYEE ਆ, ਇਹ ਡਿਸਗਰੰਟਲਡ ਆ, ਨਾਰਾਜ਼ ਆ ਤੇ ਇਸ ਨੇ ਜਾਣ ਬੁੱਝ ਕੇ ਇਹ ਜਿਹੜੀ ਇੱਕ ਸਟੋਰੀ ਆ, ਕਹਾਣੀ ਆ, ਫੈਬਰੀਕੇਟ ਕਰਕੇ ਅ, ਬਣਾਈ ਆ, ਜਿਸ ਦੇ ਵਿੱਚ ਕੋਈ ਵੀ ਸਬੂਤ ਨਹੀਂ ਆ। ਤੇ ਅ, ਕਹਿੰਦੇ ਵੀ ਜਿਹੜੇ ਸੈਨੇਟਰ ਆ ਉਹ ਪੂਰੀ ਤਰ੍ਹਾਂ ਅ, ਇਸ ਦੇ ਵਿੱਚੋਂ ਸਾਫ਼ ਸੁਥਰੇ ਹੋ ਕੇ ਜਿਹੜੇ ਉਹ ਨਿਕਲਣਗੇ।